ਸੋ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਔਰ ਨੀਰਜ ਮਹਾਜਨ ਜੀ ਦੇ ਉੱਪਰ ਅਹ, ਫੁੱਲਾਂ ਦੀ ਵਰਖਾ ਜਿਹੜੀ ਹੈ, ਉਹ ਪ੍ਰਬੰਧਕ ਸਾਥੀਆਂ ਵੱਲੋਂ ਕੀਤੀ ਜਾ ਰਹੀ ਹੈ। ਸੋ ਬਹੁਤ ਹੀ ਮੈਂ ਧੰਨਵਾਦੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ।
Bharat dramatic club bus stand Dhariwal ਵੱਲੋਂ ਸੀਤਾ ਸਵੰਬਰ ਨਾਈਟ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਨਿਆਂ ਯੁੱਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਤੇ ਪ੍ਰਸਿੱਧ ਸਮਾਜ ਸੇਵੀ ਨੀਰਜ ਮਹਾਜਨ ਔਰ ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਨੇ ਸਾਂਝੇ ਤੌਰ ਤੇ ਪਹੁੰਚ ਕੇ ਇਸ ਨਾਈਟ ਦਾ ਉਦਘਾਟਨ ਕੀਤਾ। ਪ੍ਰਬੰਧਕਾਂ ਵੱਲੋਂ ਆਈਆਂ ਹੋਈਆਂ ਇਹਨਾਂ ਦੋਨਾਂ ਹੀ ਪਿਆਰੀਆਂ ਸ਼ਖਸੀਅਤਾਂ ਨੂੰ ਸਭ ਤੋਂ ਪਹਿਲਾਂ ਹਾਰ ਪਾ ਕੇ ਸਵਾਗਤ ਕੀਤਾ ਗਿਆ। ਫੁੱਲਾਂ ਦੀ ਜ਼ੋਰਦਾਰ ਵਰਖਾ ਵੀ ਇਹਨਾਂ ਦੇ ਉੱਪਰ ਕੀਤੀ ਗਈ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਵੀ ਇਹਨਾਂ ਨੂੰ ਨਿੱਘੀ ਜੀ ਆਇਆਂ ਨੂੰ ਆਖੀ। ਇਸ ਮੌਕੇ ਤੇ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਦੇ ਆਗੂ ਤੇ ਪਿੰਡ ਅਠਵਾਲ ਦੇ ਸਰਪੰਚ ਮੰਗਲ ਅਠਵਾਲ ਵੀ ਅਚਾਨਕ ਪਹੁੰਚ ਗਏ। ਗੱਲਬਾਤ ਦੌਰਾਨ ਮੰਗਲ ਅਠਵਾਲ ਨੇ ਕਿਹਾ ਕਿ ਉਹਨਾਂ ਦੀ ਇਸ ਕਲੱਬ ਦੇ ਨਾਲ ਬਹੁਤ ਪੁਰਾਣੀ ਆਸਥਾ ਜੁੜੀ ਹੋਈ ਹੈ। ਪ੍ਰਬੰਧਕਾਂ ਵੱਲੋਂ ਸਰਪੰਚ ਮੰਗਲਜੀਤ ਸਿੰਘ ਅਠਵਾਲ ਦਾ ਇਸ ਮੌਕੇ ਤੇ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਐਸਐਚਓ ਥਾਣਾ ਧਾਰੀਵਾਲ ਇੰਸਪੈਕਟਰ ਬਲਜੀਤ ਕੌਰ ਔਰ ਨਿਆਂ ਯੁੱਗ ਨਈ ਸੋਚ ਸੁਸਾਇਟੀ ਦੇ ਕੌਮੀ ਚੇਅਰਮੈਨ ਸ਼੍ਰੀ ਨੀਰਜ ਮਹਾਜਨ, ਜਿਹੜੇ ਕਿ ਸਾਰਾ ਸਾਲ ਹੀ ਜ਼ਰੂਰਤਮੰਦ ਲੋਕਾਂ ਦੀ ਮਦਦ ਦੇ ਲਈ ਲੱਗੇ ਰਹਿੰਦੇ ਹਨ, ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ। ਗੱਲਬਾਤ ਦੌਰਾਨ ਚੇਅਰਮੈਨ ਨੀਰਜ ਮਹਾਜਨ ਔਰ ਐਸਐਚਓ ਮੈਡਮ ਨੇ ਕਿਹਾ ਕਿ ਉਹ ਬਹੁਤ ਮਾਣ ਮਹਿਸੂਸ ਕਰ ਰਹੇ ਹਨ।
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ ਜੀ। ਅੱਜ ਭਾਰਤ ਡਰਾਮਾਟਿਕ ਕਲੱਬ ਧਾਰੀਵਾਲ ਦੇ ਬਹੁਤ ਹੀ ਧੰਨਵਾਦੀ ਆ, ਜਿਨ੍ਹਾਂ ਨੇ ਮੈਨੂੰ ਤੇ ਸਾਡੇ ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਜੀ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਸਾਡੀ ਹੈਸੀਅਤ ਨਹੀਂ ਕਿ ਰਾਮਲੀਲਾ ਦੇ ਆਪਾਂ ਉਦਘਾਟਨ ਕਰ ਸਕੀਏ, ਪਰ ਚਲੋ ਇੱਕ ਜਿਹੜੀ ਪ੍ਰਥਾ ਬਣੀ ਹੈ, ਸਾਨੂੰ ਬੁਲਾਇਆ ਗਿਆ ਹੈ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇਕਰ ਅਸੀਂ ਰਾਮਲੀਲਾ ਵੇਖਣ ਆਏ ਹਾਂ ਜਾਂ ਰਾਮਲੀਲਾ ਕਰਨ ਆਏ ਹਾਂ, ਆਪਾਂ ਰਾਮ ਜੀ ਦੇ ਚਰਿੱਤਰ ਤੋਂ ਕੁਝ ਸਿੱਖੀਏ, ਇਸ ਰਮਾਇਣ ਤੋਂ ਸਿੱਖੀਏ। ਭਰਾ ਦਾ ਧਰਮ ਕੀ ਹੁੰਦਾ, ਪਤਨੀ ਦਾ ਧਰਮ ਕੀ ਹੁੰਦਾ, ਪਤੀ ਦਾ ਧਰਮ ਕੀ ਹੁੰਦਾ, ਬੱਚਿਆਂ ਦਾ ਧਰਮ ਕੀ ਹੁੰਦਾ। ਸ਼ਰਵਣ ਜੀ ਦੇ ਪਾਠ ਤੋਂ ਲੈ ਕੇ ਲਾਸਟ ਤੱਕ, ਜਦੋਂ ਲੰਕਾ ਦਹਿਨ ਹੁੰਦੀ ਹੈ, ਰਾਵਣ ਜੀ ਦਾ ਅੰਤ ਹੁੰਦਾ ਹੈ, ਉਦੋਂ ਤੱਕ ਸਿੱਖਣ ਨੂੰ ਮਿਲਦਾ ਹੈ ਕਿ ਵਾਕਿਆ ਹੀ ਆਪਾਂ ਜੇ ਆਪਾਂ ਗ੍ਰਹਿਸਤੀ ਚਲਾਣੀ ਹੈ ਤੇ ਆਪਣੇ ਪਤੀ ਪਤਨੀ ਦਾ ਧਰਮ, ਭਰਾ ਦਾ ਧਰਮ, ਪੁੱਤਰ ਦਾ ਧਰਮ, ਯਾਰੀ ਦੋਸਤੀ ਦਾ ਧਰਮ ਕਿਸ ਤਰ੍ਹਾਂ ਨਿਭਾਇਆ ਜਾਂਦਾ ਹੈ, ਇਹ ਸਾਨੂੰ ਰਮਾਇਣ ਤੋਂ ਸਿੱਖਣ ਨੂੰ ਮਿਲਦਾ ਹੈ। ਤੇ ਬਾਕੀ ਮੈਂ ਅਪੀਲ ਕਰਾਂਗਾ ਕਿ ਆਪਣੀ ਜਿਹੜੀ ਨੌਜਵਾਨੀ ਨੂੰ ਆਪਾਂ ਨਸ਼ਿਆਂ ਤੋਂ ਰਹਿਤ ਕਰੀਏ, ਆਪਾਂ ਨਸ਼ੇ ਛੱਡੀਏ ਤੇ ਆਪਣੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਆਪਾਂ ਅੱਗੇ ਬਚਾਈਏ ਤੇ ਅੱਗੇ ਲੈ ਕੇ ਜਾਈਏ, ਤਾਂ ਹੀ ਸਾਡਾ ਪੰਜਾਬ ਜਿਹੜਾ ਰੰਗਲਾ ਪੰਜਾਬ ਉਹ ਬਣੇਗਾ।
ਮੈਂ ਇਸ ਕਲੱਬ ਦਾ ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਹੈਗਾ ਤੇ ਬਹੁਤ ਸਾਰੇ ਵਧੀਆ ਲੋਕਾਂ ਨੂੰ ਮੈਂ ਇੱਥੇ ਮਿਲੀ ਵੀ ਹਾਂ। ਜਿੱਦਾਂ ਨੀਰਜ ਭਾਜੀ ਨੇ ਡਿਟੇਲ ਵਿੱਚ ਇਤਿਹਾਸ ਬਾਰੇ ਦੱਸਿਆ ਹੈਗਾ, ਕਿਉਂਕਿ ਸਾਡੇ ਆਉਣ ਵਾਲੇ ਬੱਚੇ ਜਿਹੜੇ ਹੈਗੇ, ਇਹਨਾਂ ਨੂੰ ਦੱਸਾਂਗੇ ਤਦ ਹੀ ਸਾਨੂੰ ਪਤਾ ਲੱਗੂਗਾ ਰਮਾਇਣ ਦਾ ਕੀ ਮਤਲਬ ਹੈਗਾ ਵਾ। ਜੇ ਅਸੀਂ ਕਰਾਂਗੇ ਹੀ ਨਾ ਤਾਂ ਫਿਰ ਸਾਡੇ ਬੱਚਿਆਂ ਨੂੰ ਕਿਵੇਂ ਪਤਾ ਲੱਗੂਗਾ? ਸਾਡੇ ਬੱਚੇ ਤੇ ਅੱਗੇ ਹੀ ਨਸ਼ਿਆਂ ਦੇ ਦਲਦਲ ਵਿੱਚ ਫਸੇ ਨੇ। ਸਾਨੂੰ ਬਹੁਤ ਚੰਗਾ ਲੱਗਾ ਕਿ ਜਿਹੜਾ ਇਹ ਡਿਟੇਲ ਵਿੱਚ ਸਾਡੇ ਇਤਿਹਾਸ ਬਾਰੇ ਜਿਹੜਾ ਵਾ, ਇਹਦੇ ਬਾਰੇ ਦੱਸ ਰਹੇ ਹੈਗੇ ਨੇ। ਨੀਰਜ ਭਾਜੀ ਨੇ ਡਿਟੇਲ 'ਚ ਦੱਸਿਆ ਤੇ ਬਾਕੀ ਜਿਹੜੇ ਵੱਖ-ਵੱਖ ਤੁਹਾਡੇ ਕਲੱਬ ਦੇ ਜਿਹੜੇ ਹੈਗੇ ਆ, ਇਹ ਦੱਸ ਰਹੇ ਨੇ ਸਾਰੀ। ਇਹ ਛੇ ਦਿਨ ਤੋਂ ਸੱਤ ਦਿਨ ਤੋਂ ਜਿਹੜਾ ਚੱਲੇਗਾ, ਉਹਦੇ ਵਿੱਚ ਡਿਟੇਲ ਦੇ ਵਿੱਚ ਜਿਹੜੀ ਸਾਰੀ ਇਹ ਰਮਾਇਣ ਬਾਰੇ ਜਿਹੜਾ ਦੱਸਿਆ ਜਾਊਗਾ, ਸਾਡੇ ਬੱਚਿਆਂ ਨੂੰ ਪਤਾ ਲੱਗੂ ਸਾਡੇ ਇਤਿਹਾਸ ਬਾਰੇ। ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਕਿ ਮੈਂ ਤੁਹਾਡੀ ਹਿਫਾਜ਼ਤ ਵਾਸਤੇ ਖੜੀ ਹਾਂ ਦਿਨ ਰਾਤ, ਜਿਹੜਾ ਤੁਸੀਂ ਇੱਥੇ ਆਨੰਦ ਮਾਣੋ ਇਸ ਚੀਜ਼ ਦਾ, ਮੈਂ ਇਹੀ ਬੇਨਤੀ ਕਰਾਂਗੀ।
ਸ੍ਰੀ ਰਾਮਚੰਦਰ ਮਹਾਰਾਜ ਦੀ ਕਥਾ ਕਹਾਣੀਆਂ ਸੁਣ ਕੇ ਉਹਨਾਂ ਚੱਲਣ ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ ਔਰ ਅਜਿਹੀਆਂ ਗੱਲਾਂ ਕਰੀਏ ਜਿਹੜੀਆਂ ਕਿ ਮਨੁੱਖਾਂ ਨੂੰ ਭਲੇ ਵੱਲ ਲੈ ਕੇ ਜਾਣ, ਨਾ ਕਿ ਬਦੀਆਂ ਲੈ ਕੇ ਜਾਣ। ਸੋ ਮੈਂ ਇੰਨੀਆਂ ਬੇਨਤੀਆਂ ਕਰਦਿਆਂ ਮੇਰੇ ਕੋਲ ਹੋਰ ਕੋਈ ਲਫ਼ਜ਼ ਨਹੀਂ ਜਿਹੜਾ ਮੈਂ ਇਹਨਾਂ ਦਾ ਧੰਨਵਾਦ ਕਰ ਸਕਾਂ। ਬਹੁਤ ਸਾਡਾ ਵੀਰ, ਮੈਂ ਤੇ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਕਿ ਇਹ ਵੀ ਸਟੇਜ ਤੇ ਆਉਂਦੇ ਤੇ ਬਹੁਤ ਮੈਂ ਮੇਰਾ ਵੀ ਅੱਜ ਦਿਲ ਖੁਸ਼ ਵਾ ਬਹੁਤ ਜ਼ਿਆਦਾ, ਕਿਉਂਕਿ ਮੈਂ ਮੇਰਾ ਭਰਾ, ਮੈਂ ਉਧਰੋਂ ਆ ਰਿਹਾ ਸੀ ਕਿ ਮੈਨੂੰ ਭਰਾ ਦੇ ਦਰਸ਼ਨ ਹੋਏ, ਮੈਨੂੰ ਨਹੀਂ ਪਤਾ ਕੌਣ ਸਟੇਜ ਸੀਗਾ। ਮੈਂ ਅੱਜ ਮੈਂ ਦੱਸ ਰਿਹਾ ਮਾਜਾ ਸਾਹਿਬ, ਅੱਜ ਹੋਰ ਵੀ ਖੁਸ਼ੀ ਹੋਈ ਹੈ ਸਾਡੇ ਚੇਅਰਮੈਨ ਸਾਹਿਬ ਨੀਰਜ ਭਾਜੀ, ਜਿਹੜੇ ਕਿ ਇਸ ਮੰਚ ਦੇ ਉੱਤੇ ਉਹ ਅੱਜ ਆਰਗੇਨਾਈਜ਼ ਕਰ ਰਹੇ ਹੈ। ਔਰ ਇਹ ਰੱਬ ਦੀਆਂ ਗੱਲਾਂ ਜਿਹੜੀਆਂ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਵੀ ਉਹ ਕਰੂਗਾ। ਮਨੁੱਖ ਬਣ ਜਾਣਾ ਉਹ ਵੱਡੀ ਗੱਲ ਨਹੀਂ, ਕਿਉਂਕਿ ਉਹ ਉਹਦੇ ਕਰਮ ਹੁੰਦੇ ਆ। ਇਹਨਾਂ ਕਰਮਾਂ ਨੂੰ ਅੱਗੇ ਲੈ ਜਾਣ ਵਾਸਤੇ ਧਰਮ ਦੀ ਗੱਲ ਕਰਨੀ ਪੈਣੀ ਹੈ। ਇਹ ਧਰਮ ਦੀ ਗੱਲ ਕਰ ਰਹੇ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਐਸ ਐਚ ਓ ਸਾਹਿਬ ਦਾ ਧੰਨਵਾਦ, ਸਮੁੱਚੀ ਟੀਮ ਦਾ ਧੰਨਵਾਦ, ਮਹਾਜਨ ਸਾਹਿਬ ਦਾ ਧੰਨਵਾਦ, ਸੋ ਸਾਰੀਆਂ ਸੰਗਤਾਂ ਦਾ welcome, ਧੰਨਵਾਦ। ਸੋ ਇੱਕੋ ਜੈਕਾਰਾ ਲਾਉਂਦੇ ਹਾਂ, ਸ੍ਰੀ ਰਾਮਚੰਦਰ ਮਹਾਰਾਜ ਕੀ। ਸੋ ਹੁਣ ਮੈਂ ਇਹਨਾਂ ਨੂੰ ਮੰਚ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਪ੍ਰੋਗਰਾਮ, ਇਹਨਾਂ ਨੂੰ ਚਾਹ ਪਾਣੀ ਦਾ ਪ੍ਰੋਗਰਾਮ ਜਿਹੜਾ ਪਾਣੀ ਧਾਣੀ ਦਾ ਵੀ ਉਹ ਕਰਨ ਵਾਸਤੇ ਇੱਕ ਪੰਜ ਹਜ਼ਾਰ ਰੁਪਈਆ ਵੱਖਰਾ ਦੇ ਕੇ ਚੱਲਿਆ। ਤੇ ਇਹਨਾਂ ਦੀ ਸੇਵਾ ਵੀ ਮੈਂ ਵੇਖਿਆ ਕਈਆਂ ਦੇ ਬੁੱਲ ਤੇ ਆਏ ਆ, ਉਹ ਮਹਾਰਾਜ ਦਾ ਨਾਮ ਲੈ ਲੱਗੇ ਨੇ ਨਾ ਦੋ ਵਾਰੀ ਬੁੱਲ ਤੇ ਜੀਭ ਫੇਰ ਰਹੇ ਆ। ਸੋ ਤੁਹਾਡੇ ਪਾਣੀ ਦਾ ਵੀ ਪ੍ਰਬੰਧ, ਤੁਹਾਡੇ ਕੋਲਡ ਡਰਿੰਕ ਦਾ ਪ੍ਰਬੰਧ ਵੀ ਕਰਦੇ ਲੱਗੇ ਆ।
ਸੋ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਭਾਰਤ ਡਰਾਮਾਟਿਕ ਕਲੱਬ ਦੀ ਬਹੁਤ ਮਦਦ ਕੀਤੀ ਆ। ਔਰ ਵੱਡੀ ਹੈਰਾਨੀ ਦੀ ਗੱਲ ਆ ਵੀ ਇੰਨੇ ਪ੍ਰਭੂ ਭਗਤ ਨੇ, ਔਰ ਵਾਕਈ ਇਹਨਾਂ ਨੇ ਭਾਜੀ ਉਹਨਾਂ ਨੇ ਗੱਲਾਂ ਬਿਲਕੁਲ ਸੱਚੀਆਂ ਹੀ ਆਖੀਆਂ ਨੇ ਕਿ ਰਾਹ ਜਾਂਦੇ ਇਹਨਾਂ ਨੇ ਜਦੋਂ ਦੇਖਿਆ ਵੀ ਐਸਐਚਓ ਮੈਡਮ ਔਰ ਅ, ਨੀਰਜ ਚੇਅਰਮੈਨ ਜੀ ਉਦਘਾਟਨ ਕਰ ਰਹੇ ਆ, ਤੇ ਰੁਕ ਕੇ ਸਰਪੰਚ ਸਾਹਿਬ ਨੇ ਬਹੁਤ ਹੌਸਲਾ ਅਫਜ਼ਾਈ ਕੀਤੀ ਆ। ਇੱਕੀ ਸੌ ਰੁਪਈਆ ਤੇ ਇਹਨਾਂ ਨੇ ਕਿਹਾ ਵਾ ਵੀ ਮੇਰੇ ਭੈਣ ਜਿਹੜੇ ਐਸਐਚਓ ਥਾਣਾ ਧਾਰੀਵਾਲ ਔਰ ਨੀਰਜ ਮਹਾਜਨ ਜੀ ਇੱਥੇ ਆਏ, ਇਹਨਾਂ ਦੀ ਖੁਸ਼ੀ ਵਿੱਚ ਇੱਕੀ ਸੌ ਰੁਪਈਆ ਇਹਨਾਂ ਨੇ ਕਲੱਬ ਨੂੰ ਦਿੱਤਾ। ਜ਼ੋਰਦਾਰ ਅਹ, ਜਗ੍ਹਾ ਲਗਾ ਕੇ ਜੀਆਂ ਨੂੰ ਆਖੋ। ਸੋ ਭਾਜੀ ਗੁਰਤੇਜ ਐਸਆਈ ਸਾਹਿਬ ਦਾ ਔਰ ਸਾਰੀ ਸੰਗਤ ਜਿਹੜੀ ਬੈਠੀ ਆ, ਸਾਰੀ ਸੰਗਤ ਅਹ, ਦੀ ਜਿਹੜੀ ਖੁਸ਼ੀ ਆ, ਉਹ ਭਾਜੀ ਪੰਜ ਹਜ਼ਾਰ ਰੁਪਈਆ ਹੋਰ ਦੇ ਰਹੇ ਆ। ਜ਼ੋਰਦਾਰ ਤਾੜੀਆਂ ਮਾਰ ਦਿਓ ਇੱਕ ਵਾਰੀ ਸਰਪੰਚ ਮੰਗਲ ਅਠਵਾਲ ਦੇ ਨਾਂ ਤੇ।